ਹਾਂਜੀ ਰਾਜੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਜਿਵੇਂ ਤੁਹਾਨੂੰ ਪਤਾ, ਆਪਾਂ ਕਰ ਰਹੇ ਹਾਂ ਮਾਸਟਰ ਕੇਡਰ ਪੰਜਾਬੀ ਦੀ ਤਿਆਰੀ, ਜਿਹਦੇ ਵਿੱਚ ਅੱਜ ਆਪਣਾ ਲੈਕਚਰ ਨੰਬਰ 12 ਤੇ ਅੱਜ ਆਪਾਂ ਪੜਾਂਗੇ ਨਾਵਲਕਾਰ ਨਾਨਕ ਸਿੰਘ ਬਾਰੇ। ਠੀਕ ਹੈ ਰਾਜੇ? ਤੇ ਅੱਗੇ ਪੜ੍ਹਨ ਤੋਂ ਪਹਿਲਾਂ ਆਪਣੀ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਨੂੰ ਦਬਾ ਲਓ ਤਾਂ ਕਿ ਹਰ ਨੋਟੀਫਿਕੇਸ਼ਨ ਤੁਹਾਡੇ ਤਾਈਂ ਆ ਸਕੇ। ਰਾਜੇ, ਤੁਸੀਂ ਬਹੁਤ ਸਾਰੇ ਵੀਡੀਓ ਦੇਖ ਲੈਂਦੇ ਹੋ, ਨਾ ਕੋਈ ਲਾਈਕ ਕਰਦੇ, ਨਾ ਕਮੈਂਟ ਕਰਦੇ ਹੋ। ਰਾਜੇ, ਲਾਈਕ ਕਮੈਂਟ ਕਰ ਦਿਆ ਕਰੋ। ਇਹਦੇ ਨਾਲ ਇੰਨਾ ਵੀ ਥੋੜ੍ਹੀ ਮੋਟੀਵੇਸ਼ਨ ਮਿਲ ਜਾਂਦੀ ਤੇ ਤੁਹਾਨੂੰ ਪੜ੍ਹਾਉਣ ਲਈ ਹੋਰ ਵਧੀਆ ਮਤਲਬ ਨੋਟਸ ਰੈਡੀ ਕਰ ਸਕਦੀ ਹਾਂ ਮੈਂ। ਇੱਕ ਤਰ੍ਹਾਂ ਜਦੋਂ ਆਪਾਂ ਨੂੰ ਮੋਟੀਵੇਸ਼ਨ ਮਿਲ ਜੇ, ਫਿਰ ਆਪਾਂ ਨੂੰ ਇੱਦਾਂ ਦਿਲ ਹੁੰਦਾ ਵੀ ਆਪਾਂ ਬੈਟਰ ਤੋਂ ਬੈਟਰ ਕਰਵਾਈਏ। ਤੇ ਸੋ ਲਾਈਕ ਕਰ ਦਿਆ ਕਰੋ ਰਾਜੇ ਵੀਡੀਓ ਨੂੰ, ਕਮੈਂਟ ਵਗੈਰਾ ਕਰ ਦਿਆ ਕਰੋ। ਚਲੋ ਹੁਣ ਆਪਾਂ ਪੜ੍ਹਦੇ ਹਾਂ ਨਾਨਕ ਸਿੰਘ ਬਾਰੇ। ਹਾਂਜੀ ਰਾਜੇ, ਹੁਣ ਆਪਾਂ ਪੜ੍ਹਦੇ ਹਾਂ ਨਾਨਕ ਸਿੰਘ। ਨਾਨਕ ਸਿੰਘ ਜੀ ਦਾ ਜਨਮ ਕਦੋਂ ਹੋਇਆ ਰਾਜੇ? 4 ਜੁਲਾਈ 1897 ਈਸਵੀ ਨੂੰ ਚੱਕ ਹਮੀਦ, ਜ਼ਿਲ੍ਹਾ ਜਿਹਲਮ, ਪਾਕਿਸਤਾਨ ਵਿੱਚ। ਉਹਨਾਂ ਦੇ ਪਿਤਾ ਜੀ ਦਾ ਕੀ ਨਾਮ ਸੀ? ਬਹਾਦਰ ਚੰਦ ਸੂਰੀ ਜੀ, ਮਾਤਾ ਲਕਸ਼ਮੀ ਦੇਵੀ ਜੀ ਤੇ ਉਹਨਾਂ ਦੇ ਬਚਪਨ ਦਾ ਨਾਮ ਹੰਸ ਰਾਜ ਸੀ। ਤੇ ਇਹਨਾਂ ਦਾ ਦੇਹਾਂਤ ਕਦੋਂ ਹੋਇਆ ਰਾਜੇ? 28 ਦਸੰਬਰ 1974 ਈਸਵੀ ਨੂੰ। ਠੀਕ ਹੈ ਰਾਜੇ? ਹਾਂਜੀ, ਉਸ ਤੋਂ ਬਾਅਦ ਇਹਨਾਂ ਨੇ ਗਿਆਨੀ ਭਾਗ ਸਿੰਘ ਦੀ ਪ੍ਰੇਰਨਾ ਸਦਕਾ ਕੀ ਹੈ, ਅੰਮ੍ਰਿਤ ਛਕਿਆ। ਠੀਕ ਹੈ ਰਾਜੇ? ਗਰੀਬੀ ਕਾਰਨ ਕੇਵਲ ਪੰਜ ਜਮਾਤਾਂ ਹੀ ਪੜ੍ਹ ਸਕੇ। ਉਹ ਗਰੀਬੀ ਕਾਰਨ ਪੰਜ ਜਮਾਤਾਂ ਇਸ ਕਰਕੇ ਪੜ੍ਹੇ ਸੀ ਰਾਜੇ, ਕਿਉਂਕਿ ਜਦੋਂ ਪੰਜਵੀਂ ਵਿੱਚ ਸਨ, ਉਹਨਾਂ ਛੇਵੀਂ ਵਿੱਚ ਸਨ, ਉਹਨਾਂ ਦੇ ਪਿਤਾ ਜੀ ਦਾ ਦੇਹਾਂਤ ਹੋ ਗਿਆ ਸੀ। ਠੀਕ ਹੈ? ਜਿਹੜੀ ਸਾਰੀ ਘਰ ਦੀ ਜ਼ਿੰਮੇਵਾਰੀ ਸੀਗੀ, ਇਹਨਾਂ 'ਤੇ ਆ ਗਈ ਸੀ ਤੇ ਜੇ ਘਰ ਦੇ ਆਰਥਿਕ ਹਾਲਾਤ ਇੰਨੇ ਮੰਦੇ ਹੋ ਚੁੱਕੇ ਸੀ ਕਿ ਇਹਨਾਂ ਨੂੰ ਪੜ੍ਹਾਈ ਛੱਡਣੀ ਪਈ। ਠੀਕ ਹੈ ਰਾਜੇ? ਇਹਨਾਂ ਨੇ ਉਸ ਤੋਂ ਬਾਅਦ ਜਿਹੜੇ ਪਿੰਡਾਂ ਵਗੈਰਾ ਵਿੱਚ ਮੇਲੇ ਲੱਗਦੇ, ਉੱਥੇ ਕੁਲਫੀਆਂ ਵਗੈਰਾ ਵੇਚਣ ਦਾ ਵੀ ਕੰਮ ਕੀਤਾ ਸੀਗਾ। ਠੀਕ ਹੈ ਰਾਜੇ? ਹਾਂਜੀ, ਸਿੰਘ ਸਭਾ ਲਹਿਰ ਦੇ ਪ੍ਰਭਾਵ ਹੇਠ ਸਿੱਖ ਕਵਿਤਾ ਵੱਲ ਝੁਕਾਅ ਹੋਇਆ। ਠੀਕ ਹੈ? ਕਿਹੜੀ? ਸਿੰਘ ਸਭਾ ਲਹਿਰ ਦੇ ਪ੍ਰਭਾਵ ਹੇਠ ਆ ਕੇ ਸਿੱਖ ਕਵਿਤਾ ਵੱਲ ਝੁਕਾਅ ਹੋਇਆ। ਸਤਿਗੁਰ ਮਹਿਮਾ 1919 ਈਸਵੀ ਵਿੱਚ ਲਿਖੀ ਇਹਨਾਂ ਨੇ, ਜੋ ਕਿ ਇੱਕ ਕਾਵਿ ਸੰਗ੍ਰਹਿ ਸੀ। ਠੀਕ ਹੈ ਰਾਜੇ? ਕਾਹਦੇ ਤੋਂ ਪ੍ਰਭਾਵ ਹੋ ਕੇ? ਸਿੰਘ ਸਭਾ ਲਹਿਰ ਤੋਂ ਪ੍ਰਭਾਵ ਹੋ ਕੇ ਕਵਿਤਾ ਵੱਲ ਹੋਇਆ। ਠੀਕ ਹੈ? ਇਹਨਾਂ ਦਾ ਸਿੱਖ ਕਵਿਤਾ ਵੱਲ। ਤੇ ਇਹਨਾਂ ਦਾ ਪਹਿਲਾ ਕਾਵਿ ਸੰਗ੍ਰਹਿ ਲਿਖਿਆ ਇਹਨਾਂ ਨੇ ਸਤਿਗੁਰ ਮਹਿਮਾ 1919 ਈਸਵੀ ਵਿੱਚ। ਠੀਕ ਹੈ ਰਾਜੇ? ਨਾਨਕ ਸਿੰਘ ਨੇ ਛੋਟੀ ਉਮਰ ਵਿੱਚ ਹੀ ਕਵਿਤਾ ਲਿਖਣੀ ਸ਼ੁਰੂ ਕੀਤੀ। 13 ਅਪ੍ਰੈਲ 1919 ਈਸਵੀ ਨੂੰ ਵਿਸਾਖੀ ਵਾਲੇ ਦਿਨ ਅੰਮ੍ਰਿਤਸਰ ਦੇ ਜਲ੍ਹਿਆਂਵਾਲੇ ਬਾਗ ਦੀ ਘਟਨਾ ਨੂੰ ਉਹਨਾਂ ਨੇ ਅੱਖੀਂ ਦੇਖਿਆ, ਜਿਸ ਦਾ ਉਹਨਾਂ 'ਤੇ ਬਹੁਤ ਡੂੰਘਾ ਅਸਰ ਹੋਇਆ, ਕਿਉਂਕਿ ਉਹਨਾਂ ਦੇ ਦੋ ਦੋਸਤ ਵੀ ਇਸ ਹੱਤਿਆਕਾਂਡ ਵਿੱਚ ਮਾਰੇ ਗਏ ਸੀ। ਠੀਕ ਹੈ ਰਾਜੇ? ਕਿ 1919 ਵਾਲਾ ਸਾਕਾ ਜਿਹੜਾ ਆਪਣੇ ਅੰਮ੍ਰਿਤਸਰ ਵਿੱਚ ਹੋਇਆ ਸੀ ਜਲ੍ਹਿਆਂਵਾਲੇ ਬਾਗ ਵਿੱਚ, ਉਹਦੇ 'ਤੇ ਉਹਨਾਂ ਦਾ ਬਹੁਤ ਪ੍ਰਭਾਵ ਪਿਆ ਸੀ। ਫਿਰ ਉਹਨਾਂ ਨੇ ਕੀ ਕੀਤਾ ਰਾਜੇ? ਉਹਨਾਂ ਨੇ ਬ੍ਰਿਟਿਸ਼ ਹਕੂਮਤ ਦੇ ਅੱਤਿਆਚਾਰਾਂ ਨੂੰ ਨੰਗਾ ਕਰਦੀ ਇੱਕ ਲੰਬੀ ਕਵਿਤਾ ਖੂਨੀ ਵਿਸਾਖੀ 1919 ਲਿਖੀ।
ਠੀਕ ਹੈ, ਇਹ ਇੰਪੋਰਟੈਂਟ ਬਣ ਸਕਦਾ ਰਾਜੇ, ਕੁਐਸਚਨ ਪੁੱਛ ਲੈਂਦੇ ਆ ਵੀ ਪਹਿਲਾਂ ਉਹਨਾਂ ਨੇ ਕਿਹੜੀ ਲਿਖੀ ਸੀਗੀ। ਠੀਕ ਹੈ, ਖੂਨੀ ਵਿਸਾਖੀ 1919 ਲਿਖੀ। ਪਰ ਕੀ ਹੋਇਆ ਰਾਜੇ? ਹਕੂਮਤ ਨੇ ਇਸ 'ਤੇ ਪਾਬੰਦੀ ਲਾ ਦਿੱਤੀ, ਇਸ ਨੂੰ ਜ਼ਬਤ ਕਰ ਲਿਆ। ਮਤਲਬ ਉਦੋਂ ਬ੍ਰਿਟਿਸ਼ ਰਾਜ ਚੱਲਦਾ ਸੀਗਾ, ਠੀਕ ਹੈ, ਉਦੋਂ ਉਹਨਾਂ ਨੇ, ਬ੍ਰਿਟਿਸ਼ ਰਾਜ ਨੇ, ਹਕੂਮਤ ਨੇ ਉਹਨਾਂ ਨੂੰ ਮਤਲਬ ਉਹ 'ਤੇ ਪਾਬੰਦੀ ਲਾ ਤੀ, ਉਹਨਾਂ ਦੀ ਛਪਣ ਨਹੀਂ ਦਿੱਤੀ ਬੁੱਕ, ਮਤਲਬ ਬਾਹਰ ਨਹੀਂ ਆਉਣ ਦਿੱਤੀ ਅਤੇ ਉਹਨੂੰ ਜ਼ਬਤ ਕਰਕੇ ਆਪਦੇ ਕੋਲ ਰੱਖ ਲਿਆ, ਠੀਕ ਹੈ। ਫਿਰ ਨਾਨਕ ਸਿੰਘ ਜੀ 1922 ਈਸਵੀ ਵਿੱਚ ਅਕਾਲੀ ਮੋਰਚੇ ਸਮੇਂ ਉਹ ਕੈਦ ਹੋ ਗਏ, ਉਹਨਾਂ ਨੂੰ ਜੇਲ੍ਹ ਹੋ ਗਈ, ਠੀਕ ਹੈ। ਫਿਰ ਉਹਨਾਂ ਨੇ ਕੈਦੀ ਜਗਨਨਾਥ ਦੇ ਪ੍ਰਭਾਵ ਹੇਠ ਆ ਕੇ ਹਿੰਦੀ ਅਤੇ ਬੰਗਾਲੀ ਸਾਹਿਤ ਪੜ੍ਹਿਆ, ਠੀਕ ਹੈ ਰਾਜੇ। ਨਾਨਕ ਸਿੰਘ ਤੋਂ ਪਹਿਲਾਂ ਵੀ ਕੁਝ ਲੇਖਕ ਨਾਵਲ ਰਚਨਾ ਕਰ ਚੁੱਕੇ ਸਨ, ਪਰ ਉਸ ਦੇ ਪ੍ਰਵੇਸ਼ ਨਾਲ ਨਾਵਲ ਬਚਪਨ ਵਿੱਚੋਂ ਨਿਕਲ ਕੇ ਜਵਾਨੀ ਵਿੱਚ ਪੈਰ ਧਰਨ ਲੱਗ ਪਿਆ। ਠੀਕ ਹੈ, ਮਤਲਬ ਵੀ ਇਹਨਾਂ ਤੋਂ ਪਹਿਲਾਂ ਵੀ ਬਹੁਤ ਸਾਰੇ ਨਾਵਲਕਾਰਾਂ ਨੇ ਨਾਵਲ ਲਿਖੇ ਸੀਗੇ, ਪਰ ਜਦੋਂ ਇਹਨਾਂ ਨੇ ਨਾਵਲ ਲਿਖਣਾ ਸ਼ੁਰੂ ਕੀਤਾ ਤੇ ਕਹਿੰਦੇ ਇੱਦਾਂ ਹੋਇਆ ਕਿ ਜਿਵੇਂ ਨਾਵਲ ਬਚਪਨ ਚੋਂ ਨਿਕਲ ਕੇ ਜਵਾਨੀ ਵਿੱਚ ਪੈਰ ਧਰਨ ਲੱਗ ਪਿਆ ਹੋਵੇ, ਠੀਕ ਹੈ ਜੀ। ਨਾਨਕ ਸਿੰਘ ਨੂੰ ਨਾਵਲ ਲਿਖਣ ਦਾ ਸ਼ੌਕ ਮੁਨਸ਼ੀ ਪ੍ਰੇਮ ਚੰਦ ਦੇ ਨਾਵਲ ਪੜ੍ਹ ਕੇ ਹੋਇਆ ਸੀ। ਇਹ ਇੰਪੋਰਟੈਂਟ ਕੁਐਸਚਨ ਹੈ, ਯਾਦ ਰੱਖ ਲਿਓ ਰਾਜੇ। ਕਿਹਦੇ ਨਾਵਲਾਂ ਤੋਂ? ਮੁਨਸ਼ੀ ਪ੍ਰੇਮ ਚੰਦ ਦੇ ਨਾਵਲਾਂ ਤੋਂ, ਠੀਕ ਹੈ ਰਾਜੇ। ਉਸ ਤੋਂ ਬਾਅਦ ਰਾਜੇ ਆਪਣਾ ਆ ਗਿਆ, ਨਾਨਕ ਸਿੰਘ ਨੇ 1922 ਦੇ ਵਿੱਚ ਗਰਭ ਰਚਨਾ, ਸੌਰੀ, ਗਲਪ ਰਚਨਾ ਆਏਗਾ ਰਾਜੇ ਇੱਥੇ, ਸੌਰੀ ਮਿਸਟੇਕ ਹੋ ਗਈ, ਮਾਫ ਕਰਨਾ, ਗਲਪ ਆਏਗਾ। ਗਲਪ ਰਚਨਾ ਉਦੋਂ ਆਰੰਭ ਕੀਤੀ ਜਦੋਂ ਗੁਰੂ ਕੇ ਬਾਗ ਮੋਰਚੇ ਵਿੱਚ ਕੈਦ ਹੋਏ। ਉਹਨਾਂ ਦੀ ਪਹਿਲੀ ਰਚਨਾ ਅੱਧ ਖਿੜੀ, ਇੱਕ ਮਿੰਟ ਹੋਲਡ ਰੱਖਣਾ ਰਾਜੇ। ਹਾਂਜੀ, ਟਾਈਪਿੰਗ ਕਰਦੇ ਟਾਈਮ ਮਿਸਟੇਕ ਹੋ ਜਾਂਦੀ ਹੈ ਰਾਜੇ ਕਈ ਵਾਰ। ਹਾਂਜੀ, ਉਹਨਾਂ ਦੀ ਜਿਹੜੀ ਕੀ ਹੈ ਅੱਧ ਖਿੜੀ ਕਲੀ ਰਚਨਾ, ਇੱਥੇ ਆਦ ਨਹੀਂ ਆਏਗਾ, ਅੱਧ ਆਏਗਾ, ਠੀਕ ਹੈ ਰਾਜੇ। ਅੱਧ ਖਿੜੀ ਕਲੀ ਸੀ ਜਿਹੜੀ ਕਿ ਜੇਲ੍ਹ ਵਿੱਚ ਅਧਿਕਾਰੀਆਂ ਨੇ ਜ਼ਬਤ ਕਰ ਲਈ ਸੀ। ਉਹਨਾਂ ਨੇ ਮਤਲਬ ਜੇਲ੍ਹ ਵਿੱਚ ਰਹਿੰਦੇ ਅੱਧ ਖਿੜੀ ਕਲੀ ਰਚਨਾ ਰਚੀ ਇੱਕ, ਜਿਹੜੀ ਕਿ ਫਿਰ ਅਧਿਕਾਰੀਆਂ ਨੇ ਜ਼ਬਤ ਕਰ ਲਈ। ਪਹਿਲਾਂ ਉਹਨਾਂ ਨੇ ਖੂਨੀ ਵਿਸਾਖੀ ਜ਼ਬਤ ਕੀਤੀ ਸੀ, ਉਹਨਾਂ ਅੱਧ ਖਿੜੀ ਕਲੀ ਕਰ ਲਈ ਸੀ। ਪਰ ਇਸ ਪੁਸਤਕ ਦੀ ਕਥਾ ਉਹਨਾਂ ਦੇ ਜ਼ਿਹਨ ਵਿੱਚ ਪੱਕਦੀ ਰਹੀ। ਮਤਲਬ ਉਹਨਾਂ ਇਸ ਕਵਿਤਾ ਨੂੰ, ਪੁਸਤਕ ਨੂੰ ਆਪਣੇ ਜ਼ਿਹਨ ਵਿੱਚ ਇੱਦਾਂ ਪਕਾਉਂਦੇ ਰਹੇ ਅਤੇ ਬਾਅਦ ਵਿੱਚ ਇਹ ਜਿਹੜਾ ਅੱਧ ਖਿੜਿਆ ਫੁੱਲ ਨਾਵਲ ਦੇ ਰੂਪ ਵਿੱਚ ਪ੍ਰਗਟ ਹੋਈ। ਠੀਕ ਹੈ ਰਾਜੇ, ਜਿਹੜੀ ਉਹਨਾਂ ਨੇ ਜੇਲ੍ਹ ਵਿੱਚ ਰਚਨਾ ਲਿਖੀ ਸੀ ਅੱਧ ਖਿੜੀ ਕਲੀ, ਬਾਅਦ ਵਿੱਚ ਉਹਨੇ ਨਾਵਲ ਦਾ ਰੂਪ ਲਿਆ ਬਹੁਤ ਸਮੇਂ ਬਾਅਦ, ਜੋ ਅੱਧ ਖਿੜਿਆ ਫੁੱਲ ਹੈ ਉਹਦਾ ਰੂਪ ਲੈ ਕੇ ਪ੍ਰਗਟ ਹੋਈ ਇਹ, ਠੀਕ ਹੈ ਰਾਜੇ। 1990 ਵਿੱਚ ਸਿਰਫੀ ਸ਼ਰਫੀ ਹੰਸਰਾਜ ਲਿਖੀ ਸੀ। ਇਹ 8 ਪੰਨਿਆਂ ਦੀ ਸੀ, ਇੱਕ ਕਵਿਤਾ ਸੀ। ਇਹ 8 ਪੰਨਿਆਂ ਦੀ ਇੱਕ ਕਵਿਤਾ ਸੀ ਸ਼ਰਫੀ ਹੰਸਰਾਜ। ਉਸ ਵਿੱਚ ਨਾਨਕ ਨੇ ਆਰਥਿਕ ਮੰਦਹਾਲੀ ਨੂੰ ਚਿਤਾਰਿਆ ਸੀ, ਠੀਕ ਹੈ। ਨਾਨਕ ਸਿੰਘ 1928 ਈਸਵੀ ਤੋਂ ਲੈ ਕੇ ਪੰਜਾਬੀ ਸਾਹਿਤ ਨੂੰ ਅਨੇਕਾਂ ਨਾਵਲ ਦਿੱਤੇ ਹਨ। 1928 ਤੋਂ, ਠੀਕ ਹੈ, ਲੈ ਕੇ ਉਹਨਾਂ ਨੇ ਹੁਣ ਤਾਈਂ ਮਤਲਬ ਕਿ ਪੰਜਾਬੀ ਸਾਹਿਤ ਨੂੰ ਬਹੁਤ ਨਾਵਲ ਦਿੱਤੇ ਆ। 1921 ਵਿੱਚ ਉਹਨਾਂ ਦਾ ਵਿਆਹ ਕਿਹਦਾ, ਰਾਜ ਕੌਰ ਨਾਲ ਹੋ ਗਿਆ ਸੀ, ਠੀਕ ਹੈ ਰਾਜੇ। ਉਸ ਤੋਂ ਬਾਅਦ ਪਰਿਭਾਸ਼ਾ ਦੇਖਦੇ ਨੇ ਆਪਾਂ। ਡਾਕਟਰ ਹਰਚਰਨ ਸਿੰਘ ਕੀ ਕਹਿੰਦੇ ਆ? ਵਾਰਿਸ ਤੋਂ ਬਾਅਦ ਪ੍ਰਸਿੱਧ ਗਲਪਕਾਰ ਨਾਨਕ ਸਿੰਘ ਹੀ ਹੈ। ਮਤਲਬ ਕਿ ਵਾਰਿਸ ਤੋਂ ਬਾਅਦ ਇਹਨਾਂ ਦਾ ਪ੍ਰਸਿੱਧ ਗਲਪਕਾਰ ਨਾਨਕ ਸਿੰਘ ਨੂੰ ਹੀ ਮੰਨਿਆ ਜਾਂਦਾ, ਜਿਨ੍ਹਾਂ ਨੇ ਰਚਨਾ ਸਭ ਤੋਂ ਵੱਧ ਪੜ੍ਹੀ ਗਈ ਹੈ, ਠੀਕ ਹੈ। ਉਸ ਤੋਂ ਬਾਅਦ ਸੰਤ ਸਿੰਘ ਸੇਖੋਂ ਕੀ ਆਖਦੇ ਆ? ਆਦਰਸ਼ਵਾਦ ਨਾਨਕ ਸਿੰਘ ਦੇ ਨਾਵਲਾਂ ਦੀ ਆਤਮਾ ਹੈ, ਠੀਕ ਹੈ ਰਾਜੇ। ਉਹ ਕਹਿੰਦੇ ਜਿਹੜਾ ਆਦਰਸ਼ਵਾਦ ਹੈ, ਉਹ ਨਾਨਕ ਸਿੰਘ ਦੇ ਨਾਵਲਾਂ ਦੀ ਆਤਮਾ। ਉਸ ਤੋਂ ਬਾਅਦ ਇਹਨਾਂ ਦੀ ਤੁਲਨਾ ਕੀਤੀ ਗਈ ਹੈ ਵੱਡੇ ਵੱਡੇ ਮਤਲਬ ਕੀ ਹੈ ਲੇਖਕਾਂ ਨਾਲ। ਹਾਂਜੀ, ਕਿਹੜੇ ਕਿਹੜੇ ਨਾਲ ਕੀਤੀ ਗਈ ਹੈ? ਪਹਿਲੇ ਸ਼ੇਕਸਪੀਅਰ ਜੀ ਨਾਲ ਇਹਨਾਂ ਦੀ ਤੁਲਨਾ ਕੀਤੀ ਗਈ ਹੈ, ਕਾਲੀਦਾਸ ਜੀ ਨਾਲ ਕੀਤੀ ਗਈ ਹੈ, ਰਵਿੰਦਰਨਾਥ ਟੈਗੋਰ ਜੀ ਨਾਲ ਕੀਤੀ ਗਈ ਹੈ, ਟਾਲਸਟਾਏ ਨਾਲ ਹੋਈ ਹੈ, ਮੁਨਸ਼ੀ ਪ੍ਰੇਮ ਚੰਦ ਜੀ ਨਾਲ ਹੋਈ ਹੈ, ਬਰਨਾਰਡ ਸ਼ਾਹ ਆਦਿ ਨਾਲ ਕੀਤੀ ਜਾਂਦੀ ਹੈ, ਠੀਕ ਹੈ ਰਾਜੇ। ਇਹਨਾਂ ਦੀ ਇਹਨਾਂ ਲੇਖਕਾਂ ਨਾਲ ਮਤਲਬ ਕਿ ਤੁਲਨਾ ਕੀਤੀ ਜਾਂਦੀ ਹੈ ਕਿ ਇਹਨਾਂ ਦੀ ਤਰ੍ਹਾਂ ਹੀ ਲਿਖਦੇ ਸਨ, ਠੀਕ ਹੈ। ਉਸ ਤੋਂ ਬਾਅਦ ਇਹਨਾਂ ਨੂੰ ਕਿਹੜੇ ਮਾਣ ਸਨਮਾਨ ਜਾਂ ਪੁਰਸਕਾਰ ਮਿਲੇ, ਉਹ ਦੇਖ ਲੈਂਦੇ ਰਾਜੇ। ਇੱਕ ਮਿਆਨ ਦੋ ਤਲਵਾਰਾਂ, ਜੋ ਕਿ ਇੱਕ ਇਤਿਹਾਸਿਕ ਨਾਵਲ ਹੈ, ਨੂੰ 1961 ਈਸਵੀ ਵਿੱਚ ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ, ਠੀਕ ਹੈ ਰਾਜੇ, ਅਕਾਦਮੀ ਪੁਰਸਕਾਰ ਪ੍ਰਾਪਤ ਹੋਇਆ, ਠੀਕ ਹੈ। ਉਸ ਤੋਂ ਬਾਅਦ 1968 ਈਸਵੀ ਵਿੱਚ ਪਵਿੱਤਰ ਪਾਪੀ ਨਾਵਲ ਤੇ ਹਿੰਦੀ ਫਿਲਮ ਬਣੀ, ਠੀਕ ਹੈ ਰਾਜੇ। ਉਸ ਤੋਂ ਬਾਅਦ 1971 ਵਿੱਚ ਪੰਜਾਬੀਆਂ ਵੱਲੋਂ ਉਹਨਾਂ ਨੂੰ ਇੱਕ ਅਭਿਨੰਦਨ ਗ੍ਰੰਥ ਭੇਟ ਕੀਤਾ ਗਿਆ। ਇੱਥੋਂ ਤਾਈਂ ਸਾਰਿਆਂ ਨੂੰ ਕਲੀਅਰ ਹੋ ਗਿਆ ਨਾ ਰਾਜੇ? ਜੇ ਕਿਸੇ ਨੂੰ ਨਹੀਂ ਕਨਫਰਮ ਤਾਂ ਤੁਸੀਂ ਪੁੱਛ ਸਕਦੇ ਹੋ। ਹੁਣ ਆਪਾਂ ਇਹਨਾਂ ਦੀਆਂ ਰਚਨਾਵਾਂ ਦੇਖਦੇ ਹਾਂ ਰਾਜੇ। ਪਹਿਲਾਂ ਇਹਨਾਂ ਨੇ ਨਾਵਲ ਦੇਖਦੇ ਹਾਂ ਆਪਾਂ ਕਿਹੜੇ ਕਿਹੜੇ ਲਿਖੇ ਆ। ਇਹਨਾਂ ਨੇ ਨਾਵਲ ਵੀ ਲਿਖੇ ਆ ਰਾਜੇ, ਕਾਵਿ ਸੰਗ੍ਰਹਿ ਵੀ ਲਿਖੇ ਆ, ਠੀਕ ਹੈ। ਇਹਨਾਂ ਨੇ ਕਹਾਣੀਆਂ ਵੀ ਲਿਖੀਆਂ ਰਾਜੇ, ਕਹਾਣੀ ਸੰਗ੍ਰਹਿ ਵਿੱਚ ਵੀ ਪਾਇਆ, ਠੀਕ ਹੈ। ਇਹਨਾਂ ਨੇ ਮਤਲਬ ਸਵੈ ਜੀਵਨੀਆਂ ਵੀ ਲਿਖੀਆਂ, ਮਤਲਬ ਹਰ ਪੱਖ ਦੀਆਂ ਇਹਨਾਂ ਨੇ ਰਚਨਾਵਾਂ ਕੀਤੀਆਂ। ਬਟ ਅੱਜ ਆਪਾਂ ਤੁਹਾਨੂੰ ਇਹਦੇ ਨਾਵਲ ਕਹਾਣੀਆਂ ਹੀ ਕਰਾਵਾਂਗੇ ਤੇ ਬਾਕੀ ਅੱਗੇ ਆਪਾਂ ਜਦੋਂ ਕਹਾਣੀ ਭਾਗ ਪੜਾਂਗੇ, ਉਹਦੇ ਵਿੱਚ ਤੁਹਾਨੂੰ ਇਹਨਾਂ ਦੀ ਹੋਰ ਜ਼ਿਆਦਾ ਡਿਟੇਲ ਕਰਵਾ ਦਾਂਗੇ, ਠੀਕ ਹੈ ਰਾਜੇ। ਹੁਣ ਆਪਾਂ ਇਹਨਾਂ ਦੇ ਨਾਵਲ ਦੇਖਦੇ ਹਾਂ। ਹਾਂਜੀ, ਨਾਵਲ ਮਤਰੇਈ ਮਾਂ ਰਾਜੇ, ਇਹ ਕੀ ਹੈ? ਇਹਨਾਂ ਦਾ ਪਹਿਲਾ ਨਾਵਲ ਆ ਰਾਜੇ, ਠੀਕ ਹੈ।
ਉਸ ਤੋਂ ਬਾਅਦ ਰਾਜੇ ਕਾਲਾ ਚੱਕਰ ਆ, ਇਹਦਾ ਸੰਨ ਕਲੀਅਰ ਨਹੀਂ ਸੀ, ਕਨਫਰਮ ਕਰਕੇ ਦੱਸ ਦੂੰਗੀ ਤੁਹਾਨੂੰ। ਫਿਰ ਮਿੱਠਾ ਮੋਹਰਾ 1928, ਚਿੱਟਾ ਲਹੂ 1932, ਫੁਲਾਦੀ ਫੁੱਲ 1933, ਪਾਪਾਂ ਦੀ ਖੱਟੀ 1936, ਪਿਆਰ ਦੀ ਦੁਨੀਆ 1938, ਗਰੀਬ ਦੀ ਦੁਨੀਆ 1938। ਠੀਕ ਹੈ ਰਾਜੇ। ਇਹਨਾਂ ਵਿੱਚੋਂ ਰਾਜੇ ਤੁਸੀਂ, ਸੌਰੀ ਰਾਜੇ, ਮਾਫ ਕਰਨਾ, ਹਾਂਜੀ, ਇਹਨਾਂ ਵਿੱਚੋਂ ਰਾਜੇ ਤੁਸੀਂ ਇੰਪੋਰਟੈਂਟ ਵੀ ਟਿਕ ਕਰ ਲਓ ਨਾਲ ਦੀ ਨਾਲ। ਪਿਆਰ ਦੀ ਦੁਨੀਆ, ਗਰੀਬ ਦੀ ਦੁਨੀਆ, ਠੀਕ ਹੈ ਰਾਜੇ। ਉਸ ਤੋਂ ਬਾਅਦ ਆਪਣਾ ਮਤਰੇਈ ਮਾਂ, ਮਤਰੇਈ ਮਾਂ ਵੈਰੀ ਇੰਪੋਰਟੈਂਟ ਆ, ਪੇਪਰ 'ਚ ਬਹੁਤ ਵਾਰੀ ਪੁੱਛਿਆ ਗਿਆ। ਚਿੱਟਾ ਲਹੂ, ਠੀਕ ਹੈ ਰਾਜੇ। ਉਸ ਤੋਂ ਬਾਅਦ ਆ ਗਿਆ ਆਪਣਾ, ਹਾਂਜੀ, ਅੱਧ ਖਿੜੇ ਫੁੱਲ ਜਾਂ ਅੱਧ ਖਿੜਿਆ ਫੁੱਲ, ਠੀਕ ਹੈ। ਪਵਿੱਤਰ ਪਾਪੀ, ਜੀਵਨ ਸੰਗਰਾਮ 1943, ਧੁੰਦਲੇ ਪਰਛਾਵੇਂ, ਦੂਰ ਕਿਨਾਰਾ, ਹਾਂਜੀ ਰਾਜੇ, ਲਵ ਮੈਰਿਜ 1945, 1945, ਟੁੱਟੀ ਵੀਣਾ 1946, ਗੰਗਾ ਜਲੀ ਵਿੱਚ ਸ਼ਰਾਬ। ਇਹਦੇ ਰਾਜੇ ਦੋ ਸੰਨ ਮਿਲਦੇ ਆ, 1946 ਜਾਂ 47, ਇਹਨੂੰ ਦੋਨਾਂ ਨੂੰ ਯਾਦ ਰੱਖ ਲਿਓ, ਠੀਕ ਹੈ। ਖੂਨ ਦੇ ਸੋਲੇ 1948 ਵੰਡ ਤੋਂ ਬਾਅਦ, ਅੱਗ ਦੀ ਖੇਡ 1948, ਮਾਝਧਾਰ 1948, ਚਿੱਤਰਕਾਰ 1950, ਆਦਮਖੋਰ 1951, ਕਟੀ ਹੋਈ ਪਤੰਗ 1952। ਉਸ ਤੋਂ ਬਾਅਦ ਨਸੂਰ ਨਾਵਲ ਰਾਜੇ ਇਹਨਾਂ ਦਾ 1953। ਜਿਹੜਾ ਇਹਨਾਂ ਦਾ ਰਾਜੇ ਨਸੂਰ ਨਾਵਲ ਆ, ਬਹੁਤ ਜ਼ਿਆਦਾ ਸੋਹਣਾ ਪੜ੍ਹਨ ਵਾਲਾ, ਤੁਸੀਂ ਪੜ੍ਹ ਕੇ ਦੇਖਿਓ, ਠੀਕ ਹੈ। ਬੰਜਰ 1954, ਇੱਥੇ ਦੋ ਵਾਰੀ ਟਾਈਪ ਹੋ ਗਿਆ ਰਾਜੇ, ਬੰਜਰ ਇੱਕ ਹੀ ਹੈ ਬਟ ਇਹ। ਅੱਗੇ ਆਸਤਕ ਨਾਸਤਕ 1957, ਪੁਜਾਰੀ 1958, ਛਲਾਵਾ 1930, ਅਣਸੀਤੇ ਜ਼ਖਮ 1959, ਪੱਥਰ ਦੇ ਖੰਭ 1960, ਇੱਕ ਮਿਆਨ ਦੋ ਤਲਵਾਰਾਂ 1960, ਵਰ ਨੀ ਸ਼ਰਾਫ, ਸ਼ਰਾਫੀਆਂ ਰੂਹਾਂ 1969, ਗਗਨ ਤਮਾਮਾ ਬਾਝੋਂ 1968, ਕਾਗਤਾਂ ਦੀ ਬੇੜੀ 1934, ਬੀਏ ਪਾਸ, ਵਿਸ਼ਵਾਸਘਾਤ, ਟੁੱਟੇ ਖੰਭ, ਸਾੜ ਸਤੀ, ਦੂਰ ਕਿਨਾਰਾ ਤੇ ਚੌੜ ਚਾਨਣ। ਹਾਂਜੀ ਰਾਜੇ, ਜਿਹੜੇ ਇਹ ਵਾਲੇ ਨਾਵਲ ਇਹਨਾਂ ਤੇ ਰਾਜੇ ਈਅਰ ਨਹੀਂ ਲਿਖੇ ਹੋਏ, ਇਹਨਾਂ ਦੇ ਈਅਰ ਕਨਫਰਮ ਨਹੀਂ ਗੇ ਕੁਛ, ਮਤਲਬ ਕਿਤੋਂ ਨਹੀਂ ਮਿਲਦੇ। ਜੇ ਕਿਤੋਂ ਮਿਲ ਗਏ ਮੈਂ ਤੁਹਾਨੂੰ ਜ਼ਰੂਰ ਲਿਖਵਾ ਦੂੰਗੀ, ਠੀਕ ਹੈ ਰਾਜੇ। ਹਾਂਜੀ, ਅੱਗੇ ਰਾਜੇ ਆਪਾਂ ਦੇਖਦੇ ਇਹਨਾਂ ਦੀਆਂ ਕਾਵਿ ਰਚਨਾਵਾਂ। ਹਾਂਜੀ, ਕਾਵਿ ਰਚਨਾਵਾਂ ਤਾਂ ਇਹਨਾਂ ਨੇ ਬਹੁਤ ਲਿਖੀਆਂ, ਬਟ ਇਹਨਾਂ ਦੀਆਂ ਤਿੰਨ ਜਿਹੜੀਆਂ ਜ਼ਿਆਦਾ ਫੇਮਸ ਆ ਉਹ ਹੈਗੀਆਂ ਰਾਜੇ ਸ਼ਿਰਫੀ ਹੰਸਰਾਜ 1919, ਠੀਕ ਹੈ ਰਾਜੇ।
ਉਸ ਤੋਂ ਬਾਅਦ ਸਤਿਗੁਰ ਮਹਿਮਾ 1918, ਜ਼ਖਮੀ ਦਿਲ 1922। ਹਾਂਜੀ ਰਾਜੇ, ਉਸ ਤੋਂ ਬਾਅਦ ਇਹਨਾਂ ਦੇ ਕਹਾਣੀ ਸੰਗ੍ਰਹਿ ਆ ਜਾਂਦੇ। ਹੰਝੂਆਂ ਦੇ ਹਾਰ 1934, ਸੱਧਰਾਂ ਦੇ ਹਾਰ 1936, ਮੁੱਧੇ ਹੋਏ ਫੁੱਲ 1938, ਠੰਡੀਆਂ ਛਾਵਾਂ 1940, ਸੁਨਹਿਰੀ ਜਿਲਦ 1940, ਸੁਪਨਿਆਂ ਦੀ ਕਬਰ 1950, ਭੂਆ। ਭੂਆ ਕਹਾਣੀ ਵਾਰੀ ਪੇਪਰ ਵਿੱਚ ਆਇਆ ਸੀ ਰਾਜੇ ਮਾਸਟਰ ਕੇਡਰ ਦੇ ਵਿੱਚ। ਇਹ ਬਹੁਤ ਇੰਪੋਰਟੈਂਟ ਹੈ। ਇਹ ਕਹਾਣੀ ਹੋ ਸਕੇ ਤਾਂ ਪੜ੍ਹ ਕੇ ਦੇਖ ਲਓ, ਨਹੀਂ ਤਾਂ ਮੈਂ ਤੁਹਾਨੂੰ ਇਹ ਕਹਾਣੀ ਖੁਦ ਕਰਵਾ ਦੂੰਗੀ। ਉਲਝਣਾਂ, ਸਵਰਗ ਤੇ ਉਸਦੇ ਵਾਰਸ 1972, ਮੇਰੀਆਂ ਕਹਾਣੀਆਂ 1971। ਇਹ ਰਾਜੇ ਚੋਣਵੀਆਂ ਕਹਾਣੀਆਂ ਦਾ ਸੰਗ੍ਰਹਿ ਹੈ। ਅੱਗੇ ਤਾਸ਼ ਦੀ ਆਦਤ ਹੈ, ਠੀਕ ਹੈ ਰਾਜੇ। ਉਸ ਤੋਂ ਬਾਅਦ ਨਾਨਕ ਸਿੰਘ ਮਤਰੇਈ ਮਾਂ ਤੇ ਮਿੱਠਾ ਮੋਹਰਾ ਵਰਗੇ ਲਘੂ ਨਾਵਲ ਲਿਖ ਕੇ ਆਪਣੇ ਰਚਨਾਤਮਕ ਜੀਵਨ ਦੀ ਆਰੰਭ ਕੀਤੀ ਸੀ। ਠੀਕ ਹੈ ਰਾਜੇ, ਉਹਨਾਂ ਨੇ ਪਹਿਲਾਂ ਲਘੂ ਨਾਵਲ ਲਿਖਿਆ ਸੀ। ਲਘੂ ਮਤਲਬ ਹੁੰਦਾ ਛੋਟੇ ਨਾਵਲ, ਠੀਕ ਹੈ। ਨਾਵਲ ਲਿਖਣ ਤੋਂ ਪਹਿਲਾਂ ਕੁਝ ਸਮਾਂ ਕਵੀਸ਼ਰੀ ਵੀ ਕੀਤੀ ਉਹਨਾਂ ਨੇ। ਇਸ ਤਰ੍ਹਾਂ ਉਹਨਾਂ ਨੂੰ ਕਾਵਿ ਮਾਧਿਅਮ ਉੱਪਰ ਕਾਫੀ ਮੁਹਾਰਤਾ ਪ੍ਰਾਪਤ ਹੋਈ, ਠੀਕ ਹੈ। ਮਤਲਬ ਉਹ ਨਾਵਲ ਲਿਖਣ ਤੋਂ ਪਹਿਲਾਂ ਕਵੀਸ਼ਰੀ ਕਰਦੇ ਸੀ, ਠੀਕ ਹੈ ਰਾਜੇ। ਪਰ ਉਹਨਾਂ ਨੂੰ ਇਹਦੇ 'ਚ ਵੀ ਮਹਾਰਤਾ ਤਾਂ ਪ੍ਰਾਪਤ ਹੋਈ, ਪਰੰਤੂ ਉਸਨੂੰ ਪ੍ਰਸਿੱਧੀ ਨਾਵਲਕਾਰ ਦੇ ਰੂਪ ਵਿੱਚ ਹੀ ਪ੍ਰਾਪਤ ਹੋਈ, ਠੀਕ ਹੈ ਰਾਜੇ। ਨਾਨਕ ਸਿੰਘ ਨੇ ਪੰਜਾਬ ਦੇ ਸ਼ਹਿਰਾਂ ਦੀ ਨਿਮਨ ਮੱਧ ਵਰਗੀ ਦੇ ਜੀਵਨ ਨੂੰ ਆਪਣੇ ਨਾਵਲਾਂ ਦਾ ਵਿਸ਼ਾ ਖੇਤਰ ਬਣਾਇਆ ਹੈ। ਜਿਵੇਂ ਹੁਣ ਆਪਾਂ ਕੱਲ੍ਹ ਰਾਜੇ ਪੜ੍ਹਿਆ ਸੀ ਜਸਵੰਤ ਸਿੰਘ ਕੰਵਲ, ਉਹ ਪੇਂਡੂ ਵਰਗ ਬਾਰੇ ਆਪਣੇ ਨਾਵਲਾਂ ਵਿੱਚ ਗੱਲ ਕਰਦੇ। ਇਹਨਾਂ ਨੇ ਕੀ ਹੈ, ਸ਼ਹਿਰੀ ਨਿਮਨ ਦੇ ਵਰਗ ਬਾਰੇ ਗੱਲ ਕੀਤੀ ਹੈ, ਠੀਕ ਹੈ। ਉਹਨਾਂ ਦਾ ਉਦੇਸ਼ ਕੀ ਹੈ ਸ਼ਹਿਰਾਂ ਵਾਲੇ ਲੋਕਾਂ ਲਈ ਨਾਵਲ ਲਿਖਣ ਦਾ? ਉਹ ਕਹਿੰਦੇ ਲੋਕ ਸ਼ਰਾਬ ਆਦਿ ਨਸ਼ਿਆਂ ਤੋਂ ਪਰਹੇਜ਼ ਕਰਨ, ਜੂਏ ਤੋਂ ਬਚਣ, ਧਰਮਾਂ ਦੇ ਪਰਦੇ ਹੇਠ ਹੋਰ ਪਖੰਡ ਨਾ ਕਰਨ, ਵਿਧਵਾ ਪੁਨਰ ਵਿਆਹ ਵਿੱਚ ਸਹਾਇਤਾ ਕਰਨ ਤੇ ਹਰ ਇੱਕ ਕਾਲ ਪਿਆਰ ਦਾ ਰਿਸ਼ਤਾ ਬਣਾਉਣ, ਠੀਕ ਹੈ ਰਾਜੇ। ਹਾਂਜੀ ਰਾਜੇ, ਇਹ ਸੀਗੇ ਆਪਣੇ ਨਾਨਕ ਸਿੰਘ ਜੀ। ਰਾਜੇ, ਨਾਨਕ ਸਿੰਘ ਬਾਰੇ ਹਜੇ ਬਹੁਤ ਜ਼ਿਆਦਾ ਡਿਟੇਲ ਆ, ਉਹ ਜਦੋਂ ਆਪਾਂ ਕਹਾਣੀ ਸੰਗ੍ਰਹਿ ਕਰਾਂਗੇ ਉਹਦੇ ਵਿੱਚ ਤੁਹਾਨੂੰ ਹੋਰ ਕਰਵਾ ਦਾਂਗੇ, ਠੀਕ ਹੈ ਰਾਜੇ। ਵੈਸੇ ਤੁਹਾਨੂੰ ਕਹਾਣੀ ਸੰਗ੍ਰਹਿ ਇਹਨਾਂ ਦੇ ਲਿਖਾ ਹੀ ਦਿੱਤੇ ਆ, ਬਟ ਮੈਂ ਇਹਨਾਂ ਨੂੰ ਹੋਰ ਜ਼ਿਆਦਾ ਤੁਹਾਨੂੰ ਲਿਖਾ ਦੂੰਗੀ। ਇੱਕ ਵਾਰ ਆਪਾਂ ਨਾਵਲਕਾਰ ਕੰਪਲੀਟ ਕਰ ਲਈਏ, ਉਸ ਤੋਂ ਬਾਅਦ ਆਪਾਂ ਕਹਾਣੀਕਾਰ ਜਾਂ ਕੋਈ ਹੋਰ ਪਾਠ ਸ਼ੁਰੂ ਕਰਾਂਗੇ। ਹਾਂਜੀ ਰਾਜੇ, ਜਿੱਥੇ ਕਿਸੇ ਨੂੰ ਨਾ ਸਮਝ ਆਇਆ ਹੋਵੇ ਕਮੈਂਟ ਕਰਕੇ ਪੁੱਛ ਸਕਦੇ ਹੋ। ਰਾਜੇ, ਮੈਂ ਤੁਹਾਨੂੰ ਸਟਾਰਟਿੰਗ 'ਚ ਵੀ ਕਿਹਾ, ਤੁਸੀਂ ਮਾੜੀ ਮੋਟੀ ਮੋਟੀਵੇਸ਼ਨ ਦੇ ਦਿਆ ਕਰੋ ਰਾਜੇ, ਤਾਂ ਕਿ ਆਪਾਂ ਹੋਰ ਵਧੀਆ ਕਰਵਾ ਸਕਿਆ ਕਰੀਏ। ਇਹਦੇ ਨਾਲ ਰਾਜੇ ਤੁਸੀਂ ਜੇ ਕਮੈਂਟ ਲਾਈਕ ਕਰਦੇ ਹੋ, ਮੋਟੀਵੇਸ਼ਨ ਮਿਲਦੀ ਹੈ ਆਪਾਂ ਨੂੰ ਹੋਰ ਵਧੀਆ ਕਰਵਾਉਣ ਦੀ। ਬਾਕੀ ਰਾਜੇ, ਮੈਂ ਕੱਲ੍ਹ ਵੀ ਕਿਹਾ ਸੀ, ਤੁਹਾਡੇ ਨਾਲ ਕੋਈ ਧੱਕਾ ਨਹੀਂ, ਠੀਕ ਹੈ। ਇਹ ਤੁਹਾਡੀ ਮਰਜ਼ੀ ਹੈ ਰਾਜੇ, ਤੁਸੀਂ ਲਾਈਕ ਸ਼ੇਅਰ ਕਰਨਾ ਜਾਂ ਨਹੀਂ ਕਰਨਾ, ਸਬਸਕ੍ਰਾਈਬ ਕਰਨਾ ਜਾਂ ਨਹੀਂ ਕਰਨਾ। ਆਪਣੇ ਨਾਲ ਆਪਾਂ ਕਿਸੇ ਨਾਲ ਕੋਈ ਧੱਕਾ ਨਹੀਂ ਕਰਦੇ, ਠੀਕ ਹੈ ਰਾਜੇ। ਇਹ ਆਪਣੇ ਤੇ ਤੁਹਾਡੇ ਤੇ ਡਿਪੈਂਡ ਆ ਵੀ ਤੁਸੀਂ ਕੀ ਕਰਨਾ, ਠੀਕ ਹੈ ਰਾਜੇ। ਕੱਲ੍ਹ ਇੱਕ ਬੱਚੇ ਨੇ ਪੁੱਛਿਆ ਸੀਗਾ ਵੀ ਮੈਮ ਇਹ ਕਿਹੜੀ ਬੁੱਕ ਆ, ਤੁਸੀਂ ਕਿਹੜੀ ਬੁੱਕ ਤੋਂ ਕਰਵਾ ਰਹੇ ਹੋ? ਰਾਜੇ, ਕੋਈ ਬੁੱਕ 'ਚੋਂ ਨਹੀਂ ਮੈਂ ਕਰਵਾ ਰਹੀ, ਇਹ ਮੇਰੇ ਖੁਦ ਦੇ ਨੋਟਸ ਤਿਆਰ ਕੀਤੇ ਹੋਏ ਆ ਜਿਹੜੇ ਮੈਂ 4 ਸਾਲ ਲਾ ਕੇ ਤਿਆਰ ਕਰੇ ਆ ਰਾਜੇ। ਤੁਸੀਂ ਟੈਨਸ਼ਨ ਨਾ ਲਓ, ਤੁਹਾਨੂੰ ਸਾਰਾ ਸਿਲੇਬਸ ਕੰਪਲੀਟ ਕਰਵਾਵਾਂਗੇ ਥਿਊਰੀ ਵਿੱਚ। ਪਲੀਜ਼ ਤੁਸੀਂ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਤਾਂ ਕਿ ਮੈਂ ਤੁਹਾਨੂੰ ਹੋਰ ਜ਼ਿਆਦਾ ਬੈਟਰ ਕਰਵਾ ਸਕਾਂ। ਤੁਹਾਨੂੰ ਸਾਰੇ ਥਿਊਰੀ ਲੈਕਚਰ ਮਿਲਣਗੇ, ਆਪਾਂ MCQ ਵੀ ਲਾਈਵ ਕਰਿਆ ਕਰਾਂਗੇ ਰਾਜੇ। ਥੋੜ੍ਹੀ ਜਿਹੀ ਹਜੇ ਲਾਈਵ ਸੈਟਿੰਗ ਕਰਨ 'ਚ ਪ੍ਰੋਬਲਮ ਆ ਰਹੀ ਹੈ, ਇਸੇ ਕਰਕੇ ਲਾਈਵ ਕਲਾਸ ਨਹੀਂ ਲਾਉਂਦੇ ਆਪਾਂ। ਸੋ ਪਲੀਜ਼ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਲਿਆ ਕਰੋ। ਧੰਨਵਾਦ ਰਾਜੇ ਸਾਰਿਆਂ ਦਾ।